वो लू के हाँ, इनके एक आओ था मैं हम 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 तो देखिए आपके मतलब एंट्री वो लेने वास्ते है भी आप किसको वोट पाएंगे के वोट किसको डालो वोट के वोट देना है के इसी टीसी करा फिर तुम्हारे नौकरी आते देखते के चाय ढूंढ मारे डायरे तो बाथरूम लग मारे, नी। मारे नहीं मारी कोई सुनाई नहीं करता

युए डॉक्टर ने तो काहे अच्छा वर्तमान अच्छा कर देवा ओ डाले आपका बस की बस फ्री कर दिया जी कर बस फ्री कराया नहीं है आपका बस वाले भी खांदे कौन 1:3 के बीच अच्छा जो काते हाथ लेकर सही ही लगता अच्छा बस वाले से नहीं देता अच्छा, अच्छा। है। हाँ हां लगता है और तो प्राइवेट तो देता है और जो निवास करते रहे नए बैठे साइन तो की नहीं देखियो कह मैं हजार रुपया बहुत जल्दी दूंगा आपको मतलब अच्छा हां ₹10 दे देगा और मारे छूट दे देगा तो वोट लेड़े दे का नहीं उरे गांव में बढ़िया नहीं ₹10 उसका पूर्व वर्षा का अच्छा सारी दणी दारी सच्चा करत रहे ₹10 लखे काम कर जांगत ला अच्छा आ अच्छा आहा तुम्हारी मां बदीना की प्यार दिए हां अच्छा ना पांच भरते ना तुम्हारा कोई छोटी नौकरी पर आया ना हमारे कोई खुब्बी अज चोन प्रचार हो रहा है डॉक्टर मक्ख सिंह का चोन प्रचार हो रहा है जिस अंदर अज पोस्टर लगाए जा रहे ने बहुत ही जुझारू नेता कृष्ण जसल वालों ਔਰ ਇਹਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਪਿਛਲੇ ਲੰਮੇ ਸਮੇਂ ਤੋਂ ਆਪਣੀ ਪਾਰਟੀ ਦੇ ਨਾਲ ਜੁੜਿਓ ਨੇ ਤੇ ਇਹ ਅੱਜ ਦੱਸਣਗੇ ਕਿ ਜੋ ਗਰੀਬਾਂ ਦੀ ਪਾਰਟੀ ਹੈ ਬਹੁਜਨ ਸਮਾਜ ਪਾਰਟੀ ਉਹਦੇ ਵਾਸਤੇ ਪਿਛਲੇ ਲੰਮੇ ਸਮੇਂ ਤੋਂ ਵਰਕ ਕਰ ਕਰ ਰਹੇ ਨੇ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਅੱਜ ਕੀ ਕਰ ਰਹੇ ਹੋ ਆਪਣੇ ਜਸਪਾਲਜੀਤ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਪਿੰਡ ਬੋਪਰ ਵਿੱਚ ਪਹੁੰਚਣ ਦੇ ਤੇ ਅਸੀਂ ਬਹੁਜਨ ਸਮਾਜ ਪਾਰਟੀ ਦੇ ਸੰਗਰੂਰ ਤੋਂ ਉਮੀਦਵਾਰ रिटायर्ड डायरेक्टर खेती विभाग ਤੋਂ ਡਾਕਟਰ ਮੱਖਣ ਸਿੰਘ ਜੀ ਉਹਨਾਂ ਦਾ ਚੋਣ ਪ੍ਰਚਾਰ ਕਰ ਰਹੇ ਆ ਜੀ ਸਾਨੂੰ ਇਹ ਟੋਸ ਅੱਜ ਸਵੇਰੇ ਮਿਲਿਆ ਕਿ ਸਾਡੀ ਜੋ ਡਿਊਟੀ ਹੈ ਪਿੰਡਾਂ ਦੇ ਵਿੱਚ ਸੇਵਾ ਕਰਨ ਦੀ ਲੋਕਾਂ ਨਾਲ ਸੰਪਰਕ ਕਰਨ ਦੀ ਉਹ ਅਸੀਂ ਆਪਣੀ ਡਿਊਟੀ ਨਿਭਾ ਰਹੇ ਆ ਅਸੀਂ ਮੈਂ ਲਗਭਗ 35-26 ਸਾਲਾਂ ਤੋਂ ਬੀਐਸਪੀ ਨਾਲ ਜੁੜਿਆ 11 ਸਾਲ ਦੀ ਉਮਰ ਦੇ ਵਿੱਚ ਹੀ ਮੈਂ ਜਦ ਬੀਐਸਪੀ ਨਾਲ ਜੁੜਿਆ ਤੇ ਅੱਜ ਵੀ ਘੜ ਤੋਂ ਘੜ ਮੇਰੇ 25 ਸਾਲਾਂ ਤੋਂ ਮੇਰੇ ਮਕਾਨ ਤੇ ਝੰਡਾ ਜਿਹੜਾ ਹੈ ਲਗਭਗ 25 ਸਾਲਾਂ ਤੋਂ ਮਕਾਨ ਤੋਂ ਚੰਦਾ ਵੀ ਹੱਥ ਤੱਕ ਦੇ ਉਤਰਿਆ ਪਹਿਲੇ ਇੱਥੇ ਪਟਿਆਲੇ ਚ ਉਹ ਅਸੀਂ ਹੁੰਦੇ ਸੀਗੇ ਸੰਗਰੂਰ ਜਿਹੜਾ ਏਰੀਆ ਤੇ ਉਸ ਤੋਂ ਬਾਅਦ ਹੁਣ ਅਸੀਂ ਸੰਗਰੂਰ ਤੇ ਆ ਗਏ ਰਾਣੀ ਇਲੈਕਸ਼ਨ ਲੜਿਆ ਕਰਦੀ ਕਾਪਟਨ ਸਾਹਿਬ ਦੀ ਘਰਾਲੀ ਤੇ ਉਸ ਤੋਂ ਬਾਅਦ ਜਦੋਂ ਅਸੀਂ ਪ੍ਰਚਾਰ ਕਰਦੇ ਸੀ ਉਸ ਟਾਈਮ ਵੀ ਸਾਨੂੰ ਬੜੀ ਖੁਸ਼ੀ ਹੁੰਦੀ ਸੀ ਤੇ ਅੱਜ ਵੀ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਜਿਹੜੀ ਪਾਰਟੀ ਹੈ ਸਾਡੀ ਆਪਦੀ ਸਮਾਜ ਦੀ ਜਿਹੜੀ ਗਰੀਬਾਂ ਦੀ ਮਜ਼ਦੂਰਾਂ ਦੀ ਦਲਤਾਂ ਦੀ ਪਛੜਾਂ ਦੀ ਘੱਟ ਗਿਣਤੀ ਲੋਕਾਂ ਦੀ ਗਰੀਬ ਲੋਕਾਂ ਦੀ ਗਰੀਬ چاہے ਕਿਸੇ ਵੀ ਜਾਤੀ ਦਾ ਹੋਵੇ ਗਰੀਬ ਲੋਕਾਂ ਦੀ ਗੱਲ ਕਰਦੀ ਆ ਉਹਨਾਂ ਵਾਸਤੇ ਭੈਜੀਆਂ ਨੇ ਯੂਪੀ ਦੇ ਵਿੱਚ ਕੰਮ ਵੀ ਕਰਿਆ 3-3 ਕਿੱਲੇ ਜ਼ਮੀਨ ਦੇ ਵੀ ਗਰੀਬਾਂ ਨੂੰ ਵੰਡੇ ਆ ਗਰੀਬ چاہے ਕਿਸੇ ਵੀ ਜਾਤੀ ਦਾ ਹੋ ਸਭ ਨੂੰ ਤੇ ਹਰੇਕ ਗਰੀਬ ਵਾਸਤੇ ਪਾਰਟੀ ਦੀ ਵਿਚਾਰਧਾਰਾ ਹੈ ਸੰਵਿਧਾਨ ਬਚਾਉਣ ਦੀ ਵਿਚਾਰਧਾਰਾ ਹੈ ਤੇ ਗਰੀਬਾਂ ਦੇ ਹਮਦਰਦ ਗਰੀਬਾਂ ਦੇ ਸੁੱਖ-ਦੁੱਖ ਦੇ ਵਿੱਚ ਖੜਨ ਵਾਲੇ ਡਾਕਟਰ ਮੱਖਣ ਸਿੰਘ ਜੀ ਸੰਗਨੂਰ ਤੋਂ ਇਲੈਕਸ਼ਨ ਲੜ ਰਹੇ ਨੇ ਤੇ ਸਾਰਾ ਸਮਾਜ ਇਹਨਾਂ ਨਾਲ ਖੜਿਆ ਹੈ ਤੇ ਅੱਜ ਕੀ असी उम्मीद करते हाँ कि डॉक्टर मक्ख सिंह जी बहुत ज्यादा वोटा न जीत गए तो भैन कुमारी मायावती जी हथ मजबूत करे तो देश की प्रधानमंत्री भैन कुमारी मायावती अच्छी बन के दल समाज का नाम रोशन करेगी